ਸਬਸਕ੍ਰਾਈਬ ਕਰੋ ਖਤਰਾ LSI ਕੇ YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਪੰਜਾਬ ਦਾ ਮੌਸਮ 25 ਫਰਵਰੀ ਤੋਂ 3 ਮਾਰਚ ਤੱਕ। ਇਸ ਹਫਤੇ ਮੀਂਹ ਦੀ ਵੀ ਸੰਭਾਵਨਾ, ਗੜੇਮਾਰੀ ਦੀ ਵੀ, ਠੰਡ ਵੀ ਵਧੂਗੀ, ਕੋਲਡ ਡੇ ਵੀ ਆਉਣਗੇ। ਇਹਦੇ ਬਾਰੇ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਅਸੀਂ ਹਫਤੇ ਤੋਂ ਵੀਡੀਓ ਪਾਉਂਦੇ ਹੁੰਦੇ ਹਾਂ ਮੌਸਮ ਬਾਰੇ। ਆਓ ਜੀ ਦੇਖਦੇ ਹਾਂ ਇਸ ਹਫਤੇ ਦਾ ਮੌਸਮ। ਇਸ ਹਫਤੇ 26, 27 ਫਰਵਰੀ, 2 ਮਾਰਚ, 3 ਮਾਰਚ, ਇਹ ਹਫਤੇ ਦੇ ਵਿੱਚ 4 ਦਿਨ ਹਲਕਾ ਤੋਂ ਦਰਮਿਆਨਾ ਮੀਂਹ ਹਰ ਜ਼ਿਲ੍ਹੇ ਦੇ ਵਿੱਚ ਲਗਭਗ ਪੈ ਸਕਦਾ। ਕਿਤੇ ਕਿਤੇ ਗੜੇਮਾਰੀ ਵੀ ਹੋ ਸਕਦੀ ਹੈ ਅਤੇ ਕੋਲਡ ਡੇ ਵੀ ਰਹਿਣਗੇ, ਜਿਵੇਂ 26 ਹੋ ਗਿਆ, ਬਹੁਤ ਜ਼ਿਆਦਾ ਠੰਢ ਹੋਊਗੀ ਦਿਨਾਂ 'ਚ ਵੀ। ਤਾਂ ਇਸ ਹਫਤੇ 4 ਦਿਨ ਜ਼ਿਆਦਾ ਸੰਭਾਵਨਾ ਮੀਂਹ ਦੀ। 26 ਫਰਵਰੀ ਨੂੰ ਤਾਂ ਲਗਭਗ ਹਰ ਕਿਤੇ ਹੀ ਹੈ। 26 ਫਰਵਰੀ, 27 ਫਰਵਰੀ, 2 ਮਾਰਚ ਅਤੇ 3 ਮਾਰਚ, ਇਹ 4 ਦਿਨਾਂ 'ਚ ਮੀਂਹ ਦੀ ਪੂਰੀ ਸੰਭਾਵਨਾ। ਕਿਤੇ ਹਲਕਾ ਕਿਤੇ ਭਾਰੀ ਨਹੀਂ, ਬੱਦਲਵਾਈ ਇਹ ਰਹੇਗੀ ਹਰ ਜ਼ਿਲ੍ਹੇ 'ਚ ਅਤੇ ਕਿਤੇ ਕਿਤੇ ਹੈ ਜਿਹੜੀ ਗੜੇਮਾਰੀ ਵੀ ਹੋ ਸਕਦੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ 25 ਫਰਵਰੀ। ਇਸ ਦਿਨ ਸੂਰਜ ਜਿਹੜਾ ਚੜ੍ਹਨ ਦਾ ਸਮਾਂ ਉਹ 7 ਵਜੇ ਦਾ ਰਹੇਗਾ, ਸੂਰਜ ਛਿਪਣ ਦਾ ਸਮਾਂ 6:25 ਦਾ ਰਹੇਗਾ। ਪਿਛਲੇ ਹਫਤੇ ਲਗਭਗ ਇਹ 6:20 ਅਤੇ 7:05 ਸੀ, ਜਿਹੜਾ ਕਿ ਇਸ ਹਫਤੇ ਵੱਧ ਗਿਆ ਅਤੇ ਹਫਤੇ 'ਚ 5 ਮਿੰਟਾਂ ਦਾ ਵਧਣ ਦਾ ਘਟਣ ਦਾ ਫਰਕ ਪੈ ਜਾਂਦਾ। ਵੱਧ ਤੋਂ ਵੱਧ ਤਾਪਮਾਨ ਆ ਜਿਹੜਾ 25 ਫਰਵਰੀ ਨੂੰ 23 ਡਿਗਰੀ ਸੈਲਸੀਅਸ ਰਹੇਗਾ ਅਤੇ ਘੱਟ ਤੋਂ ਘੱਟ 11 ਡਿਗਰੀ ਸੈਲਸੀਅਸ। 26 ਫਰਵਰੀ ਨੂੰ ਸੂਰਜ ਚੜ੍ਹਨ ਦਾ ਸਮਾਂ 6:59, ਸੂਰਜ ਛਿਪਣ ਦਾ ਸਮਾਂ 6:26, ਘੱਟੋ ਘੱਟ ਤਾਪਮਾਨ 9 ਡਿਗਰੀ ਅਤੇ ਵੱਧ ਤੋਂ ਵੱਧ 19 ਡਿਗਰੀ। ਆ ਦੇਖੋ, 26 ਫਰਵਰੀ ਨੂੰ ਮੀਂਹ ਦੀ ਸੰਭਾਵਨਾ। ਇਸ ਦਿਨ ਤਾਪਮਾਨ ਵੀ 9 ਡਿਗਰੀ ਹੋ ਜਾਏਗਾ ਘੱਟ ਤੋਂ ਘੱਟ ਅਤੇ ਵੱਧ ਤੋਂ ਵੱਧ 19 ਡਿਗਰੀ, 4-5 ਡਿਗਰੀ ਦਾ ਫਰਕ ਪੈ ਗਿਆ। 27 ਫਰਵਰੀ ਨੂੰ ਸੂਰਜ ਚੜ੍ਹਨ ਦਾ ਸਮਾਂ 6:58, ਛਿਪਣ ਦਾ 6:26, ਵੱਧ ਤੋਂ ਵੱਧ ਤਾਪਮਾਨ 19 ਡਿਗਰੀ ਸੈਲਸੀਅਸ, ਘੱਟ ਤੋਂ ਘੱਟ 8 ਡਿਗਰੀ ਰਹਿ ਜਾਵੇਗਾ ਇੱਥੇ। ਅਤੇ 28 ਫਰਵਰੀ ਨੂੰ ਸੂਰਜ ਚੜ੍ਹਨ ਦਾ ਸਮਾਂ 6:57, ਛਿਪਣ ਦਾ 6:27, ਘੱਟੋ ਘੱਟ ਤਾਪਮਾਨ 11 ਡਿਗਰੀ ਸੈਲਸੀਅਸ, ਵੱਧ ਤੋਂ ਵੱਧ 21 ਡਿਗਰੀ ਸੈਲਸੀਅਸ ਰਹੇਗਾ। 1 ਮਾਰਚ ਨੂੰ ਜਿਹੜਾ ਸੂਰਜ ਚੜ੍ਹਨ ਦਾ ਸਮਾਂ 6:56 ਅਤੇ ਛਿਪਣ ਦਾ 6:28, ਵੱਧ ਤੋਂ ਵੱਧ ਤਾਪਮਾਨ 22 ਡਿਗਰੀ, ਘੱਟ ਤੋਂ ਘੱਟ 12 ਡਿਗਰੀ ਸੈਲਸੀਅਸ ਰਹੇਗਾ। 2 ਮਾਰਚ ਨੂੰ ਜਿਹੜਾ ਸੂਰਜ ਚੜ੍ਹਨ ਦਾ ਸਮਾਂ 6:55 ਅਤੇ ਛਿਪਣ ਦਾ 6:29 ਹੋ ਜਾਵੇਗਾ। ਘੱਟੋ ਘੱਟ ਤਾਪਮਾਨ 13 ਡਿਗਰੀ ਸੈਲਸੀਅਸ, ਵੱਧ ਤੋਂ ਵੱਧ 19 ਡਿਗਰੀ ਸੈਲਸੀਅਸ 2 ਮਾਰਚ ਨੂੰ ਰਹੇਗਾ। ਉਸ ਦਿਨ ਵੀ ਮੀਂਹ ਦੀ ਸੰਭਾਵਨਾ ਹੈ। 3 ਮਾਰਚ ਨੂੰ ਸੂਰਜ ਚੜ੍ਹਨ ਦਾ ਸਮਾਂ 6:54, ਛਿਪਣ ਦਾ 6:29 ਸ਼ਾਮ ਦੇ ਅਤੇ ਘੱਟੋ ਘੱਟ ਤਾਪਮਾਨ 12 ਡਿਗਰੀ, ਵੱਧ ਤੋਂ ਵੱਧ 22 ਡਿਗਰੀ ਸੈਲਸੀਅਸ ਰਹੇਗਾ। ਇਸ ਦਿਨ ਵੀ ਮੀਂਹ ਦੀ ਪੂਰੀ ਸੰਭਾਵਨਾ ਜਿਹੜੀ ਰਹੇਗੀ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰੋ ਅਤੇ ਜੇਕਰ ਤੁਹਾਡੇ ਕੋਲ ਵੀ ਹੋਰ ਕੋਈ ਜਾਣਕਾਰੀ ਹੈ ਜਾਂ ਤੁਹਾਨੂੰ ਲੱਗਦਾ ਵੀ ਇਹਦੇ ਬਾਰੇ ਵੀਡੀਓ ਬਣਾਓ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਬਾਕੀ ਜਿਨ੍ਹਾਂ ਵੀਰਾਂ ਨੇ ਕਮੈਂਟ ਕਰੇ ਸੀ, ਜਿਵੇਂ ਕਾਰਲ ਮਾਰਕਸ 'ਤੇ ਵੀਡੀਓ ਅਤੇ ਇੱਕ ਦੋ ਹੋਰ, ਉਹਨਾਂ ਬਾਰੇ ਵੀ ਅਸੀਂ ਜ਼ਰੂਰ ਬਣਾਵਾਂਗੇ ਛੇਤੀ। ਅਤੇ ਜੇਕਰ ਤੁਸੀਂ ਕੈਟਾਗਰੀ ਦੇ ਹਿਸਾਬ ਨਾਲ ਵੀਡੀਓ ਦੇਖਣੀ ਹੈ ਤਾਂ ਪਲੇਲਿਸਟ 'ਤੇ ਜਾ ਕੇ ਦੇਖ ਸਕਦੇ ਹੋ। ਅਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਚੈਨਲ ਨੂੰ ਜੇਕਰ ਨਹੀਂ ਕਰਿਆ।